ਅੱਜ ਮੈਂ ਤੁਹਾਡੇ ਸਾਹਮਣੇ ਇੱਕ ਅਜਿਹੇ ਵਿਸ਼ੇ ਤੇ ਗੱਲ ਕਰਨ ਜਾ ਰਿਹਾ ਹਾਂ ਜੋ ਸਾਡੇ ਅੰਦਰ ਦੀਆਂ ਭਾਵਨਾਵਾਂ, ਸਾਡੇ ਜਜ਼ਬਾਤਾਂ ਅਤੇ ਸਾਡੇ ਮਨੁੱਖੀ ਸੁਭਾਅ ਨਾਲ ਜੁੜਿਆ ਹੋਇਆ ਹੈ। ਜ਼ਿੰਦਗੀ ਵਿੱਚ ਅਸੀਂ ਸਾਰੇ ਅਜਿਹੇ ਪਲਾਂ ਵਿੱਚੋਂ ਲੰਘਦੇ ਹਾਂ ਜੋ ਸਾਨੂੰ ਅੰਦਰੋਂ ਤੋੜ ਦਿੰਦੇ ਹਨ, ਸਾਨੂੰ ਕਮਜ਼ੋਰ ਕਰਦੇ ਹਨ, ਪਰ ਨਾਲ ਹੀ ਸਾਨੂੰ ਸਿਖਾਉਂਦੇ ਵੀ ਹਨ। ਮੈਂ ਅਜਿਹੇ ਪਲਾਂ ਨੂੰ, ਅਜਿਹੀਆਂ ਇਮੋਸ਼ਨਲ ਗੱਲਾਂ ਨੂੰ ਹਮੇਸ਼ਾ ਆਪਣੇ ਅੰਦਰ ਹੀ ਰੱਖਿਆ ਹੈ। ਕਿਉਂ? ਕਿਉਂਕਿ ਮੈਂ ਨਹੀਂ ਚਾਹੁੰਦਾ ਹਾਂ ਕਿ ਕੋਈ ਮੇਰੇ ਨਾਲ ਮੇਰੀਆਂ ਮਜਬੂਰੀਆਂ ਜਾਂ ਮੇਰੇ ਦੁੱਖ ਦੇ ਕਾਰਨ ਨਾਲ ਜੁੜੇ। ਮੈਂ ਨਹੀਂ ਚਾਹੁੰਦਾ ਕਿ ਕੋਈ ਮੇਰੇ ਤੇ ਤਰਸ ਖਾਵੇ, ਕਿਉਂਕਿ ਤਰਸ ਦੀ ਨੀਂਹ ਤੇ ਬਣਿਆ ਕੋਈ ਵੀ ਸਬੰਧ ਕਦੇ ਵੀ ਸੱਚਾ ਨਹੀਂ ਹੁੰਦਾ। ਅੱਜ ਕੱਲ੍ਹ ਦੀ ਦੁਨੀਆ ਵਿੱਚ ਜਿੱਥੇ ਹਰ ਕੋਈ ਇੱਕ ਦੂਜੇ ਦਾ ਫਾਇਦਾ ਚੁੱਕਣ ਦੀ ਫਿਰਾਕ ਵਿੱਚ ਰਹਿੰਦਾ ਹੈ, ਮੈਂ ਹਮੇਸ਼ਾ ਇਹੋ ਕੋਸ਼ਿਸ਼ ਕੀਤੀ ਕਿ ਮੇਰੇ ਨਾਲ ਜੁੜਨ ਵਾਲੇ ਸਬੰਧ ਸੱਚਾਈ ਅਤੇ ਸਤਿਕਾਰ ਤੇ ਟਿਕੇ ਹੋਣ। ਮੈਂ ਕਦੇ ਵੀ ਕਿਸੇ ਦੀ ਮਜਬੂਰੀ ਦਾ ਫਾਇਦਾ ਨਹੀਂ ਚੁੱਕਿਆ ਅਤੇ ਨਾ ਹੀ ਚੁੱਕਦਾ ਹਾਂ ਅਤੇ ਨਾ ਹੀ ਮੈਂ ਚਾਹੁੰਦਾ ਹਾਂ ਕਿ ਕੋਈ ਮੇਰੀ ਮਜਬੂਰੀ ਦਾ ਫਾਇਦਾ ਚੁੱਕੇ। ਮੇਰੇ ਨਾਲ ਵੀ ਇੱਕ ਟਾਈਮ ਇਦਾਂ ਹੀ ਹੋਇਆ ਜਿੱਥੇ ਮੈਂ ਵੀ ਸਬੰਧਾਂ ਵਿੱਚ ਸੱਚਾਈ ਅਤੇ ਵਫਾਦਾਰੀ ਦੀ ਉਮੀਦ ਕੀਤੀ, ਪਰ ਬਦਲੇ ਵਿੱਚ ਮਿਲਿਆ ਸਿਰਫ ਧੋਖਾ। ਪਰ ਇਸ ਨੇ ਮੈਨੂੰ ਸਿਖਾਇਆ ਕਿ ਜ਼ਿੰਦਗੀ ਵਿੱਚ ਸੱਚੇ ਸਬੰਧ ਉਹ ਹੁੰਦੇ ਜੋ ਸਮਝ ਅਤੇ ਸਤਿਕਾਰ ਦੀ ਨੀਂਹ ਤੇ ਬਣਦੇ ਹਨ, ਨਾ ਕਿ ਤਰਸ ਜਾਂ ਫਾਇਦੇ ਦੀ ਆਸ ਤੇ। ਮੈਂ ਆਪਣੇ ਜਜ਼ਬਾਤਾਂ ਨੂੰ ਦੂਜਿਆਂ ਨਾਲ ਸਾਂਝੇ ਕਰਨ ਤੋਂ ਇਸ ਲਈ ਝਿਜਕਦਾ ਹਾਂ ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੇਰੀ ਮਜਬੂਰੀ ਕਿਸੇ ਦੇ ਲਈ ਮੌਕਾ ਬਣ ਜਾਵੇ। ਮੈਂ ਚਾਹੁੰਦਾ ਹਾਂ ਕਿ ਮੇਰੇ ਨਾਲ ਜੁੜੇ ਲੋਕ ਮੇਰਾ ਕਿਰਦਾਰ, ਮੇਰੀ ਸੱਚਾਈ ਅਤੇ ਮੇਰੇ ਸੁਭਾਅ ਨੂੰ ਸਮਝਣ, ਨਾ ਕਿ ਮੇਰੇ ਦੁੱਖ ਨੂੰ। ਜ਼ਿੰਦਗੀ ਨੇ ਮੈਨੂੰ ਸਿਖਾਇਆ ਹੈ ਕਿ ਸੱਚੇ ਸਬੰਧ ਉਹ ਹੁੰਦੇ ਹਨ ਜੋ ਸਮੇਂ ਦੀ ਅੱਗ ਵਿੱਚ ਤਪ ਕੇ ਨਿਖਰਦੇ ਹਨ ਅਤੇ ਇਸ ਲਈ ਮੈਂ ਹਮੇਸ਼ਾ ਆਪਣੇ ਆਪ ਨੂੰ ਮਜ਼ਬੂਤ ਰੱਖਣ ਦੀ ਕੋਸ਼ਿਸ਼ ਕਰਦਾ ਹਾਂ ਤਾਂ ਜੋ ਮੈਂ ਕਦੇ ਵੀ ਕਿਸੇ ਦੀ ਮਜਬੂਰੀ ਦਾ ਫਾਇਦਾ ਨਾ ਚੁੱਕਾਂ ਅਤੇ ਨਾ ਹੀ ਕੋਈ ਮੇਰੀ ਮਜਬੂਰੀ ਦਾ। ਅੰਤ ਵਿੱਚ ਮੈਂ ਸਿਰਫ ਇਹ ਕਹਿਣਾ ਚਾਹੁੰਦਾ ਹਾਂ ਕਿ ਜ਼ਿੰਦਗੀ ਵਿੱਚ ਜਜ਼ਬਾਤ ਅਤੇ ਭਾਵਨਾਵਾਂ ਸਾਡੀ ਸਭ ਤੋਂ ਵੱਡੀ ਤਾਕਤ ਹੁੰਦੀਆਂ ਹਨ, ਪਰ ਉਹਨਾਂ ਨੂੰ ਸਾਂਝਾ ਕਰਨ ਲਈ ਸਹੀ ਵਿਅਕਤੀ ਅਤੇ ਸਹੀ ਸਮੇਂ ਦੀ ਚੋਣ ਕਰਨੀ ਚਾਹੀਦੀ ਹੈ। ਤੁਹਾਡੀ ਸੱਚਾਈ ਅਤੇ ਸਤਿਕਾਰ ਨਾਲ ਜੁੜੇ ਸਬੰਧ ਹੀ ਜ਼ਿੰਦਗੀ ਨੂੰ ਖੂਬਸੂਰਤ ਬਣਾਉਂਦੇ ਹਨ।